ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਜੀ ਦੁੱਧ ਨੂੰ ਉਬਾਲੀ ਦੇ ਰਹੇ ਹਾਂ, ਇਹ ਸਵੇਰ ਦਾ ਟਾਈਮ ਹੈ। ਤੇ ਹੁਣ ਆਪਾਂ ਇੱਧਰ ਬਣਾਵਾਂਗੇ ਹਾਜ਼ਰੀ। ਤੇ ਆਪਣੀ ਤੁਸੀਂ ਹਾਜ਼ਰੀ ਪਿੰਡਾਂ ਦੀ ਦੇਖਦੇ ਹੀ ਹੁੰਦੇ ਹੋ, ਅੱਜ ਵੀ ਦਿਖਾਵਾਂਗੇ ਤੁਹਾਨੂੰ ਤੇ ਇੱਧਰ ਦੀ ਹਾਜ਼ਰੀ ਵੀ ਦਿਖਾਉਂਦੇ ਆ। ਠੀਕ ਹੈ ਜੀ। ਆਪਣਾ ਦੁੱਧ ਰੱਖਿਆ ਹੋਇਆ ਜੀ ਉਬਾਲੀ ਦੇਣ ਵਾਸਤੇ। ਇਹ ਜਿਵੇਂ ਪੀਪੀ ਹੈ ਜੀ, ਇਹ ਸਾਢੇ ਤਿੰਨ ਲੀਟਰ ਦੀ। ਇਹ ਆਪਾਂ ਅੱਧੀ ਪੀਪੀ ਉਬਾਲੀ ਦੇਣ ਵਾਸਤੇ ਰੱਖ ਲਈ, ਅੱਧੀ ਆ ਪਈ ਹੈ। ਤੇ ਮੈਂ ਤੁਹਾਨੂੰ ਬਾਹਰ ਦਾ ਮੌਸਮ ਦਿਖਾਉਣੀ ਆ ਜੀ। ਬੜਾ ਸੋਹਣਾ ਠੰਡਾ ਠੰਡਾ ਮੌਸਮ ਹੁੰਦਾ ਜਣੀ ਸਵੇਰੇ ਇੰਨਾ ਜਲਦੀ ਵੀ ਨਹੀਂ ਹੈਗਾ, ਪਰ ਫਿਰ ਵੀ ਜਣੀ ਜਦੋਂ ਇੱਧਰ ਬੱਦਲ ਹੁੰਦਾ ਨਾ, ਗਰਮੈਸ਼ ਨਹੀਂ ਹੁੰਦੀ ਹੈਗੀ। ਆਪਣੇ ਜਦੋਂ ਬੱਦਲ ਹੁੰਦਾ ਸਮਾਂ ਹੋਰ ਜ਼ਿਆਦਾ ਗਰਮੀ ਹੋ ਜਾਂਦੀ ਹੈ, ਤੇ ਇੱਧਰ ਜਦੋਂ ਬੱਦਲ ਹੁੰਦਾ ਤੇ ਉਦੋਂ ਗਰਮੀ ਨਹੀਂ ਹੁੰਦੀ, ਸਮਾਂ ਠੰਡ ਹੋ ਜਾਂਦੀ ਹੈ ਬੱਦਲ ਨਾਲ, ਹਵਾ ਨਾਲ। ਇਹ ਦੇਖੋ ਕਿੰਨਾ ਬੱਦਲ ਹੋਇਆ। ਤੇ ਆਪਾਂ ਇਹ ਸ਼ੀਸ਼ਾ ਖੁੱਲ੍ਹਾ ਰੱਖ ਲਾਂਗੇ, ਬਾਹਰੋਂ ਵਧੀਆ ਹਵਾ ਆਊਗੀ ਠੰਡੀ ਠੰਡੀ। ਤੇ ਹੁਣ ਆਪਾਂ, ਹਾਂਜੀ, ਇਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਨਾ ਵੀ ਇਹ ਆਪਣਾ ਮੈਕਰੋ ਹੈ, ਇਹ ਅਵਨ ਹੈ। ਇਹਦੇ ਵਿੱਚ ਨਾ ਜਿਵੇਂ ਗਰਮ ਉਹ ਹੁੰਦੇ ਨੇ ਤਵੇ ਤੁਵੇ ਰੱਖ ਦਈਦੇ ਨੇ। ਤੇ ਮੈਂ ਇਹਦੇ ਵਿੱਚ ਇਹ ਦਹੀਂ ਰੱਖਿਆ ਸੀ ਰਾਤ। ਆਪਾਂ ਹੁਣ ਇਹਨੂੰ ਕੱਢ ਕੇ ਦੇਖਦੇ ਹਾਂ ਜੇ ਇਹ ਜੰਮ ਗਿਆ ਹੋਊਗਾ। ਹਾਂਜੀ, ਇਹ ਦਹੀਂ ਆਪਣਾ ਜੰਮ ਗਿਆ। ਆਪਾਂ ਇਹਨੂੰ ਇੱਕ ਡੱਬੇ 'ਚ ਕੱਢ ਲੈਂਦੇ ਹਾਂ। ਮੇਰੇ ਕੋਲੇ ਸਟੈਂਡ ਨਹੀਂ ਹੈਗਾ ਵੀਡੀਓ ਬਣਾਉਣ ਵਾਲਾ, ਨਹੀਂ ਆਪਾਂ ਸਟੈਂਡ ਤੇ ਰੱਖ ਕੇ ਬਣਾ ਲਿਆ ਕਰੀਏ। ਮੈਂ ਉੱਥੇ ਹੀ ਭੁੱਲ ਆਈ ਜਦੋਂ ਪੈਕਿੰਗ ਕਰੀ ਹੈ, ਉੱਥੇ ਹੀ ਰਹਿ ਗਿਆ। ਹੁਣ ਆਪਾਂ ਉਸ ਤੋਂ ਬਾਅਦ ਕੋਈ ਸਮਾਨ ਮੰਗਾਇਆ ਨਹੀਂ। ਉਹ ਦੁੱਧ ਉਬਲ ਗਿਆ, ਦੁੱਧ ਉਬਲ ਗਿਆ। ਉਹ ਵਾਹਿਗੁਰੂ, ਸਾਫ਼ ਕਰਨਾ ਪਊਗਾ ਸਾਰਾ। ਇਹ ਬੜਾ ਚੱਕਰ ਪੈ ਜਾਂਦਾ ਸਾਫ਼ ਸਫਾਈ ਦਾ, ਫਿਰ ਕੰਮ ਬਹੁਤ ਵੱਧ ਜਾਂਦਾ। ਨੁਕਸਾਨ ਥੋੜਾ ਹੁੰਦਾ ਚੀਜ਼ ਦਾ ਤਾਂ ਉਬਲੀ ਦਾ, ਜਿਹੜਾ ਸਾਫ਼ ਸਫਾਈ ਦਾ ਉਹ ਬਾਹਲਾ ਹੋ ਜਾਂਦਾ। ਹੁਣ ਆਪਾਂ ਜੀ ਇਹ ਜਿਹੜਾ ਦਹੀਂ ਹੈ ਇਹਨੂੰ ਕੱਢ ਲੈਂਦੇ ਆ, ਇਸ ਬਾਉਲ ਦੇ ਵਿੱਚ ਕੱਢ ਲੈਂਦੇ ਹਾਂ ਆਪਾਂ ਇਹਨੂੰ ਦਹੀਂ ਨੂੰ। ਇਹ ਦੇਖੋ ਕਿੰਨਾ ਸੋਹਣਾ ਫੁੱਟੀਆਂ ਵਾਲਾ ਦਹੀਂ ਜੰਮਿਆ।
ਮਿੱਠਾ ਮਿੱਠਾ, ਕਿਉਂਕਿ ਇੱਥੇ ਦੁੱਧ ਤਾਂ ਸਸਤਾ ਪੈ ਜਾਂਦਾ ਹੈ ਜੀ, ਜੇ ਆਹ ਪਨੀਰ ਦਹੀਂ ਲਓ ਉਹ ਮਹਿੰਗਾ ਮਿਲਦਾ, ਫਿਰ ਤਾਂ ਕਰਕੇ ਦੁੱਧ ਲਿਆ ਕੇ ਜਮਾ ਲਈਦਾ, ਕਿਉਂਕਿ ਫਿਰ ਦੁੱਗਣੀ ਚੀਜ਼ ਕਿੱਥੇ ਘਰੇ ਬਣ ਜਾਂਦੀ ਹੈ, ਕਿੱਥੇ ਆਪਾਂ ਬਾਹਰੋਂ ਉਹੀ ਅੱਧੇ ਰੇਟ 'ਚ ਲੈ ਕੇ ਆਉਂਦੇ ਹਾਂ। ਹੁਣ ਇਹਨੂੰ ਆਪਾਂ ਨੂੰ ਹੁਣੀ ਫਰਿੱਜ 'ਚ ਰੱਖਣ ਦੀ ਤਾਜ਼ੇ ਤਾਜ਼ੇ ਨੂੰ ਲੋੜ ਨਹੀਂ ਹੈਗੀ, ਤਾਜ਼ਾ ਤਾਜ਼ਾ ਇਹ ਆਪਾਂ ਐਵੇਂ ਹੀ ਖਾ ਲਾਂਗੇ। ਠੀਕ ਹੈ ਜੀ। ਹੁਣ ਆਪਾਂ ਹਾਜ਼ਰੀ ਦਾ ਇੱਧਰ ਆਟਾ ਗੁੰਨਣ ਵਾਸਤੇ ਵੀ ਬਾਊਲ ਜਿਹੀ ਯੂਜ਼ ਕਰ ਲੈਂਦੇ ਨੇ, ਪਰਾਤਾਂ ਪਰੂਤਾਂ ਨਹੀਂ ਰੱਖੀਆਂ ਹੋਈਆਂ ਹੈਗੀਆਂ, ਉਹ ਵੀ ਆਪਾਂ ਗੁੰਨਦੇ ਹਾਂ, ਫਿਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਹਾਂਜੀ, ਆਪਾਂ ਨੇ ਆਟਾ ਗੁੰਨ ਕੇ ਰੱਖ ਲਿਆ, ਨਾਲ ਹੀ ਚਿਪਕ ਗਿਆ। ਤੇ ਆਪਾਂ ਹੁਣ ਹਾਜ਼ਰੀ ਪਕਾਉਣ ਲੱਗੇ ਹਾਂ। ਇਹ ਆਪਣੇ ਕੋਲੇ ਆਲੂ ਵੀ ਹੈਗੇ ਨੇ, ਜੇ ਆਲੂ ਵਾਲੀ ਬਣਾਉਣੀ ਹੋਵੇ, ਜੇ ਆਪਾਂ ਨੇ ਮਤਲਬ ਕਿ ਇਸ ਤਰ੍ਹਾਂ ਮਿੱਸੀ ਬਣਾਉਣੀ ਹੋਵੇ, ਆਪਾਂ ਉਹ ਵੀ ਬਣਾ ਸਕਦੇ ਹਾਂ। ਹੁਣ ਆਪਾਂ ਇੱਧਰ ਇਹ ਆਟਾ ਲੈ ਲੈਂਦੇ ਹਾਂ ਪੜੇਥਣ ਵਾਸਤੇ, ਤੇ ਮੈਂ ਤਵਾ ਲਿਆਵਾਂ ਕੱਢ ਕੇ। ਇਹ ਲਓ ਜੀ, ਇੰਨੇ ਆਪਾਂ ਪੇੜੇ ਤਿਆਰ ਕਰਦੇ ਹਾਂ। ਇਹ ਆਪਣਾ ਗੈਸ ਹੈ ਜਿਹੜਾ ਭਖ ਜੂਗਾ, ਨਾ ਸੌਰੀ ਤਵਾ ਗਰਮ ਹੋ ਜੂਗਾ। ਇੱਥੇ ਤਾਂ ਜੀ ਸਾਰੇ ਕੰਮ ਖੜ੍ਹ ਕੇ ਹੀ ਹੁੰਦੇ ਨੇ, ਪ੍ਰਸ਼ਾਦੇ ਤਿਆਰ ਕਰੋ। ਵੈਸੇ ਤਾਂ ਚਲੋ ਉੱਥੇ ਵੀ ਆਪਣੇ ਹੁਣ ਜਿਹੜੇ ਗੈਸ ਤੇ ਕਰਦੇ ਆ ਆਪਾਂ ਖੜ੍ਹ ਕੇ ਹੀ ਕਰਦੇ ਆ, ਪਰ ਜਾਣੀ ਜਿਹੜਾ ਬਾਹਰ ਚੁੱਲ੍ਹੇ ਵਾਲਾ ਕੰਮ ਹੈ ਇੱਥੇ, ਕਹਿਣ ਦਾ ਮਤਲਬ ਜਿਹੜੇ ਬੜੇ ਬੜੇ ਚੁੱਲ੍ਹੇ ਮਿਲਦੇ ਨੇ ਉਹ ਵੀ ਬਾਹਰ ਖੜ੍ਹ ਕੇ ਹੀ ਮਿਲਦੇ ਨੇ, ਵੀ ਉਹਨਾਂ ਤੇ ਆਪਾਂ ਖੜ੍ਹ ਕੇ ਕੁਕਿੰਗ ਕਰਨੀ ਹੈ।
ਦੋ ਚੁੱਲ੍ਹੇ ਹੈਗੇ ਨੇ ਬਾਹਰ ਵੀ, ਇੱਕ ਨਾਰਮਲ ਹੈ, ਇੱਕ ਹੋਰ ਉਸ ਤੋਂ ਵੱਡਾ ਹੈਗਾ। ਦੋ ਹੀ ਤੁਹਾਨੂੰ ਦਿਖਾਏ ਸੀਗੇ, ਇੱਕ ਪਹਿਲਾਂ ਦਾ, ਇੱਕ ਹੋਰ ਲਿਆਂਦਾ ਜਿਹੜਾ। ਇਹਦੇ ਆਪਾਂ ਨੀਚੇ ਇੱਥੇ ਘਿਓ ਲਾਵਾਂਗੇ ਜੀ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਆਲੂ। ਹਵਾ ਬਾਹਰ ਬਹੁਤ ਸੋਹਣਾ ਮੌਸਮ ਹੈ ਜੀ, ਵੈਸੇ ਧੁੱਪ ਵੀ ਨਿਕਲੀ ਹੋਈ ਹੈ, ਪਰ ਜਿਹੜੀ ਹਵਾ ਹੈ ਉਹ ਬਿਲਕੁਲ ਵੀ ਗਰਮ ਨਹੀਂ ਹੈਗੀ। ਠੰਡੀ ਠੰਡੀ ਹਵਾ ਚੱਲ ਰਹੀ ਹੈ, ਠੰਡਾ ਠੰਡਾ ਮੌਸਮ ਹੋ ਰਿਹਾ ਹੈ। ਪਹਿਲਾਂ ਬੱਦਲ ਜਿਹਾ ਹੋ ਰਿਹਾ ਸੀ, ਹੁਣ ਧੁੱਪ ਜਿਹੀ ਨਿਕਲ ਆਈ। ਥੋੜਾ ਜਿਹਾ ਹੋਰ ਗਰਮ ਹੋ ਜੇ ਜੀ, ਇੰਨੇ ਆਪਾਂ ਇਹ ਵੀ ਉਹ ਕਰ ਲੈਂਦੇ ਆ। ਤੇ ਇਹਦੇ ਨਾਲ ਦਹੀਂ ਲਵਾਂਗੇ ਪਹਿਲਾਂ, ਬਾਅਦ ਚ ਚਾਹ ਬਣਾਉਨੇ ਆ ਪਰੌਂਠੇ ਨਾਲ। ਇਹ ਜਿਹੜਾ ਆਇਲ ਆਇਲ ਹੁੰਦਾ ਜੀ ਹਨਾ, ਇਹ ਘਿਓ ਵਾਂਗੂ ਹੀ ਯੂਜ਼ ਹੋ ਜਾਂਦਾ। ਤੇ ਇਹਦਾ ਜਿਹੜਾ ਹੈ ਭਾਫ ਜੀ, ਇਹ ਨਹੀਂ ਉੱਠਦੀ ਹੈਗੀ, ਨਹੀਂ ਘਿਓ ਦੀ ਤਾਂ ਬਹੁਤ ਜ਼ਿਆਦਾ ਉੱਠ ਜਾਂਦੀ ਹੈ।
ਤੇ ਬਸ ਜੀ, ਇਹ ਹੈ ਇੱਧਰ ਦੀ ਹਾਜ਼ਰੀ। ਤੇ ਇਹਦੇ ਪਿੱਛੇ ਤੁਹਾਨੂੰ ਅੱਗੇ ਵੀਡੀਓ ਲਾ ਕੇ ਜਾਂ ਪਿੱਛੇ ਲਾ ਕੇ ਤੁਹਾਨੂੰ ਆਪਣੇ ਪਿੰਡ ਦੀ ਹਾਜ਼ਰੀ ਵੀ ਦਿਖਾਵਾਂਗੇ ਨਾਲ, ਜਿਹੜੀ ਆਪਾਂ ਪਿੰਡਾਂ 'ਚ ਬਣਾਉਂਦੇ ਸੀ, ਜਿਨ੍ਹਾਂ ਨੂੰ ਜਾਣੀ ਹੈਗੀਆਂ ਦੋ ਚਾਰ ਭੈਣਾਂ ਜਿਹੜੀਆਂ ਬਹੁਤ ਮਿਸ ਕਰ ਰਹੀਆਂ ਨੇ ਵੀ ਤੁਸੀਂ ਪਿੰਡ ਵੀਡੀਓ ਬਣਾਉਂਦੇ ਸੀਗੇ। ਇੱਕ ਭੈਣ ਤਾਂ ਮਿਲੀ ਵੀ ਸੀ ਹਨਾ, ਕਿ ਬਹੁਤ ਵਧੀਆ ਲੱਗਦਾ ਹੁੰਦਾ ਸੀ ਵੀ ਤੁਸੀਂ ਪਿੰਡ ਵੀਡੀਓ ਬਣਾਉਂਦੇ ਸੀ, ਤੇ ਇੱਧਰ ਵੀ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਤੁਸੀਂ ਆਇਓ। ਪਰ ਕਹਿੰਦੀ ਵੀ ਇੱਧਰ ਤਾਂ ਚਲੋ ਵੀ ਜਿਵੇਂ ਆਪਾਂ ਹੁਣ ਸੇਮ ਪਤਾ ਹੀ ਹੈ ਹਨਾ ਸਾਰਿਆਂ ਨੂੰ ਵੀ ਇੱਥੇ ਆਹ ਕੰਮ ਜੇ ਐਂ ਚੱਲ ਰਹੇ ਨੇ। ਤੇ ਫਿਰ ਮੈਂ ਹੱਸਣ ਲੱਗ ਗਈ, ਮੈਂ ਕਿਹਾ ਵੀ ਭੈਣੇ ਜਿਵੇਂ ਤੁਹਾਨੂੰ ਐ ਹੁੰਦਾ ਸੀ ਉੱਧਰਲੀ ਫੀਲਿੰਗ ਦਈਏ, ਹੁਣ ਉੱਧਰਲੇ ਜਿਹੜੇ ਜੁੜੇ ਹੋਏ ਨੇ ਸਾਡੇ ਨਾਲ ਉਹ ਵੀ ਇੱਧਰਲਾ ਸਾਰਾ ਸਿਸਟਮ ਬੈਠੇ ਦੇਖ ਰਹੇ ਨੇ ਵੀ ਕਿਵੇਂ ਕੰਮਕਾਰ ਚੱਲਦੇ ਨੇ, ਹੁੰਦੇ ਨੇ, ਕਿਵੇਂ ਸਾਰਾ ਕੁਝ। ਫਿਰ ਹੱਸਣ ਲੱਗ ਗਈ, ਕਹਿੰਦੇ ਵੀ ਹਾਂ। ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਇੱਧਰ ਵੀਡੀਓ ਦੇ ਨਾਲ ਦੂਜੀ ਉਹ ਕਰ ਦਿਆ ਕਰਾਂਗੇ, ਆਪਣੀ ਆਪਣੀ ਚੁਆਇਸ ਹੋ ਜਾਇਆ ਕਰੂਗੀ ਸਾਰਿਆਂ ਦੀ, ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ। ਚਲੋ ਠੀਕ ਹੈ ਜੀ, ਇੱਧਰ ਤਾਂ ਹਾਜ਼ਰੀਆਂ ਆਹੀਆਂ ਜੀ ਹੀ ਨੇ। ਵੈਸੇ ਆਪਾਂ ਮੱਕੀ ਦਾ ਪ੍ਰਸ਼ਾਦਾ ਤਿਆਰ ਕਰਾਂਗੇ, ਫਿਰ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲੇ ਤੁਸੀਂ ਆਹ ਛਕੋ ਗਰਮਾ ਗਰਮ ਆਲੂ ਦਾ ਪਰੌਂਠਾ ਹਾਜ਼ਰੀ 'ਚ। ਦੁੱਧ ਨੂੰ ਉਬਾਲੀ ਦੇ ਕੇ ਜੀ ਹੈ ਨਾ, ਜੇ ਇਕੱਲਾ ਦੁੱਧ ਪੀਣਾ ਹੋਵੇ ਮਿੱਠਾ ਪਾ ਕੇ ਉਵੇਂ ਵੀ ਰੱਖ ਲਈਦਾ ਤੇ ਦਹੀਂ ਵੀ ਜਵਾ ਲਈਦਾ, ਇਹ ਫਾਇਦਾ ਹੁੰਦਾ। ਫਿਰ ਜਿਹੜਾ ਕੱਚਾ ਦੁੱਧ ਹੁੰਦਾ ਉਹਦੀ ਚਾਹ ਬਣਾ ਲਈਦੀ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮੂਲੀਆਂ ਜੀ ਹਲੇ ਆਪਣੇ ਘਰ ਨਹੀਂ ਹੋਈਆਂ, ਇਹ ਮੁੱਲ ਦੀਆਂ ਨੇ। ਦੇਖੋ ਇਹ ਕਿਵੇਂ ਹੈ ਨਾ, ਘਰ ਦੀ ਮੂਲੀ ਕਿੰਨੀ ਸਾਫ਼ ਹੁੰਦੀ ਹੈ, ਕਿਵੇਂ ਇਹ 'ਚ ਛੇਦ ਜੇ ਹੋਏ ਪਏ ਨੇ
ਧੱਕੇ ਤੋਂ ਹੋ ਜਾਂਦੀ ਆ ਉਹ ਗਲੀ ਮੈਂ।
ਚਿੱਟੀ ਹੁੰਦੀ ਹੈ ਸਾਫ ਹੈ, ਇਹ ਵੀ ਥੋੜੀ ਮੋਟੀ ਹੁੰਦੀ।
ਹਨਾ, ਕਰੀਮ ਕਰੀਮ ਜੀ ਹੋਈ ਪਈ ਹੈ ਇਹ। ਹੁਣ ਆਪਾਂ ਬਣਾਵਾਂਗੇ ਜੀ ਮੂਲੀ ਦੇ ਪਰੌਂਠੇ।
ਦੇਖ ਕੇ ਜੀ ਕਰ ਜਾਂਦਾ ਲੈ ਆਏ।
ਨਾਲੇ ਜਦ ਸੀਜ਼ਨ ਹਲੇ ਹੈ ਨਾ ਵੀ ਇੱਕ ਤਾਂ ਚੀਜ਼ ਆਮ ਜੀ ਹੋ ਜਾਂਦੀ ਹੈ, ਜਦ ਆਉਂਦੀ ਜੀ ਹੈ ਫਿਰ ਜ਼ਿਆਦਾ ਉਹ ਲੱਗਦਾ।
ਜਾਂ ਸੋਹਣੀ ਲੱਗਦੀ, ਟੇਸਟੀ ਲੱਗਦੀ। ਹਾਂ, ਹੁਣ ਗਾਜਰਾਂ ਦੇਖੋ ਕਿਹੋ ਜਿਹੀਆਂ ਆ ਰਹੀਆਂ, ਔਰੇਂਜ ਜੀ।
ਹੁਣ ਇਹਨੂੰ ਆਪਾਂ ਜੀ ਧੋਵਾਂਗੇ, ਕੱਦੂਕਸ਼ ਕਰਾਂਗੇ, ਛਿੱਲਾਂਗੇ, ਤਿਆਰੀ ਕਰ ਲਈਏ, ਫਿਰ ਸ਼ੇਅਰ ਕਰਦੇ ਹਾਂ, ਠੀਕ ਹੈ ਜੀ।
ਔਰੇਂਜ ਹੀ ਗਾਜਰਾਂ ਆ ਰਹੀਆਂ, ਜਮੀ ਕਹਿ ਗਈਆਂ ਨਾ, ਜਮੀ ਸੋਹਣੀਆਂ ਨੇ।
ਹਾਂ
ਚੌਲ ਤਾਂ ਸਾਰੇ ਚੱਲ, ਚੌਲਾਂ ਕਰਕੇ ਖਾ
ਹਾਂ, ਤੇ ਨਾ ਰੱਖਾਂ।
ਥੋੜੀ ਜਿਹੀ ਕੈੜੀ ਹੈ ਨਾ ਅੱਜ ਕੱਲ੍ਹ ਦੀ ਮੂਲੀ,
ਹਾਂ,
ਹੂੰ ਇਹਦੇ ਚ ਉਨਾ ਪਾਣੀ ਵੀ ਨਹੀਂ ਹੋਣਾ ਜਿੰਨਾ ਰਸ ਹੁੰਦਾ ਦੂਜੀਆਂ 'ਚ।
ਦੁਨੀਆ ਨਾ
ਪਾਣੀ ਕਿੱਥੇ ਦਾ? ਹਾਂ
ਇਹ ਫਿਰ ਨਿਕਲਣੀਆਂ ਵੀ ਨਹੀਂ, ਵਧੀਆ ਰਹਿਣਗੀਆਂ ਵੈਸੇ।
ਹਾਂ, ਪਾਣੀ ਕਰਕੇ।
ਘਰ ਦੀ ਚ ਆਪਣੀ ਚ ਕਿੰਨੀ ਰਸ ਭਰੀ ਹੁੰਦੀ ਹੈ, ਉਹ ਤਾਂ ਸ਼ਲਗਮਾਂ ਵਾਂਗੂ ਖਾ ਲੈ ਚਾਹੇ, ਇੰਨੀ ਮਿੱਠੀ ਹੁੰਦੀ ਹੈ।
ਹਾਂ, ਮਿੱਟੀ ਪਾਈ ਹੋਈ।
ਹੂੰ ਹਾਂਜੀ ਵਾਹਿਗੁਰੂ ਜੀ, ਆਪਣੀ ਤਿਆਰੀ ਹੈ ਮੂਲੀ ਵਾਲੇ ਪਰੌਂਠੇ ਦੀ। ਅੱਜ ਹਾਜ਼ਰੀ 'ਚ ਮੂਲੀ ਦਾ ਪਰੌਂਠਾ ਬਣਾਵਾਂਗੇ, ਇਹਦਾ ਹੀ ਲੰਗਰ ਚੱਲੂਗਾ ਸਾਰਿਆਂ ਵਾਸਤੇ। ਫਿਰ ਦੁਪਹਿਰ ਦੀ ਦੁਪਹਿਰੇ ਦੇਖਾਂਗੇ।
ਪਹਿਲਾਂ ਇਹਨੂੰ ਨਿਚੋੜ ਲਈਏ ਪਾਣੀ, ਹਨਾ।
ਵੈਸੇ ਤਾਂ ਇਹ ਜਿਵੇਂ ਤੁਹਾਨੂੰ ਦੱਸਿਆ ਸੀ ਜੀ ਮੂਲੀਆਂ ਮੁੱਲ ਦੀਆਂ ਨੇ, ਪਰ ਫਿਰ ਵੀ ਜੇ ਮਾੜਾ ਮੋਟਾ ਜਿਹਾ ਪਾਣੀ ਹੋਇਆ ਇਹਨੂੰ ਨਿਚੋੜ ਲਾਂਗੇ।
ਹੈਗਾ ਪਾਣੀ ਤਾਂ ਬਥੇਰਾ।
ਹਾਂ, ਘਰ ਵਾਲੀ 'ਚ ਬਾਹਲਾ ਹੁੰਦਾ ਜਾਣੀ। ਜੇ ਆਪਾਂ ਨੇ ਆਟੇ 'ਚ ਗੁੰਨਣੀ ਹੋਵੇ ਜੀ ਮੂਲੀ ਤੇ ਫੇਰ ਮਤਲਬ ਕਿ ਵੀ ਫੇਰ ਪਾਣੀ ਕੱਢਣ ਦੀ ਲੋੜ ਨਹੀਂ ਹੈਗੀ।
ਇਹਦੇ ਇਸੇ ਨਾਲ ਆਟਾ ਗੁੰਨਿਆ ਜਾਂਦਾ, ਥੋੜਾ ਬਹੁਤਾ ਪੈਂਦਾ।
ਹੂੰ ਤਕਰੀਬਨ ਅਸੀਂ ਤਿਆਰੀ ਕਰਕੇ ਹੁਣ ਦੁਬਾਰਾ ਫੇਰ ਵੀਡੀਓ ਸਟਾਰਟ ਕਰੀ ਹੈ ਜੀ। ਜਿਵੇਂ ਨੂਣ, ਮਿਰਚ, ਮਸਾਲਾ, ਹਲਦੀ ਸਾਰਾ ਕੁਝ ਪਾ ਲਿਆ ਏ। ਤੁਸੀਂ ਹਲਦੀ ਸਕਿਪ ਕਰ ਸਕਦੇ ਹੋ, ਪਰ ਮੰਮੀ ਡੈਡੀ ਉਹਨਾਂ ਨੂੰ ਹਲਦੀ ਬਹੁਤ ਵਧੀਆ ਲੱਗਦੀ ਹੈ, ਕਹਿੰਦੇ ਫਾਇਦੇਮੰਦ ਵੀ ਹੈ ਬਹੁਤ, ਤੇ ਉਹਨਾਂ ਨੂੰ ਇਸ ਤਰ੍ਹਾਂ ਥੋੜਾ ਜਿਹਾ ਰੰਗ ਜਿਹਾ ਵੀ ਵਧੀਆ ਲੱਗਦਾ, ਥੋੜਾ ਜਿਹਾ ਕਲਰ ਜਿਹਾ ਹੋ ਹੀ ਜਾਂਦਾ।
ਕਲਰ ਜਿਹਾ ਵਧੀਆ ਲੱਗਦਾ ਫਿੱਕਾ ਫਿੱਕਾ ਜਿਹਾ।
ਇਹ ਹੁਣ ਆਪਾਂ ਨੇ ਮੂਲੀ ਨਿਚੋੜ ਲਈ ਜੀ।
ਇਹ ਤਾਂ ਵੀ ਕਹਿੰਦੇ ਨੇ ਪੱਥਰੀਆਂ ਨੂੰ ਠੀਕ ਰਹਿੰਦਾ, ਮੂਲੀ ਦੇ ਪੱਤਿਆਂ ਦਾ ਪਾਣੀ ਜ਼ਿਆਦਾ ਕਹਿੰਦੇ।
ਇਸ ਤਾਂ ਖਾਰਾ ਖੂਰਾ ਜਿਹਾ।
ਹੂੰ ਨਾ ਇਹ ਵੀ ਮੂਲੀ ਦੇ ਪਾਣੀ ਪੱਤਿਆਂ ਦਾ ਕਹਿ ਦਿੰਦੇ, ਪੱਤੇ ਕੁੱਟ ਕੇ ਨਾ।
ਹੂੰ ਹੂੰ
ਇਹ 'ਚ ਵੀ ਹੁੰਦਾ ਹੀ ਹੋਣਾ ਕੁਛ ਨਾ ਕੁਛ ਪਾਣੀ ਵੀ ਪੀਣਾ ਹੀ ਔਖਾ, ਮਿਰਚਾਂ ਹੀ ਲੜਦੀਆਂ ਹੋਣੀਆਂ ਪਾਣੀ ਨਾਲ।
ਉਹਦੇ ਕਿੰਨਾ ਨਿਕਲ ਗਿਆ।
ਹੂੰ ਇਹ ਜੀ ਹੁਣ ਆਪਣੇ ਕੋਲੇ ਬਿਲਕੁਲ ਸੁੱਕੀ ਮੂਲੀ ਹੈ, ਇਹਦੇ ਵਿੱਚ ਆਪਾਂ ਲੂਣ ਮਿਰਚ ਲੱਗੇ ਆ ਮਿਕਸ ਕਰਨ। ਹਰੀ ਮਿਰਚ ਮੈਨੂੰ ਲੱਗਦਾ ਭੁੱਲ ਗਏ ਕੱਟਣੀ ਹੈ ਨਾ।
ਹੂੰ, ਹਰੀ ਲਿਆਵਾਂ, ਕੱਟ ਦਿਆਂ ਵਿੱਚ।
ਇੱਕ ਦੋ ਹਰੀ ਮਿਰਚ ਪਾਵਾਂਗੇ ਜੀ, ਥੋੜੀ ਜੀ ਲਾਲ ਪਾਈ ਹੈ, ਬਾਕੀ ਟੇਸਟ ਅਕੋਰਡਿੰਗ ਨਮਕ ਪਾਇਆ ਤੇ ਥੋੜੀ ਜੀ ਹਲਦੀ ਪਾਈ ਹੈ। ਹਲਦੀ ਤੇ ਮਿਰਚ ਨੇ ਲਾਲ ਨੇ ਕਲਰ ਦੇ ਦੇਣਾ।
ਹਰੀ ਮਿਰਚ ਵੀ ਲਿਆਵਾਂ, ਨਾਲੇ ਰਲ ਜੂ। ਤੂੰ ਕਿਉਂ ਦੀ ਕੱਟ ਲਾਈ?
ਇਹ ਆਪਾਂ ਨੇ ਹਰੀ ਮਿਰਚ ਕੱਟ ਲਈ ਜੀ ਵਿੱਚ, ਦੋ ਮਿਰਚਾਂ ਹੀ ਪਾਈਆਂ ਨੇ ਜੀ ਹਰੀਆਂ, ਬਾਕੀ ਲਾਲ ਪਾਈ ਹੈ।
ਨਹੀਂ, ਕੌੜੀਆਂ ਵੀ ਹੁੰਦੀਆਂ, ਕੌੜੀ ਹੈ ਲੱਗਦੀ ਹੈ ਨਾ।
ਹੂੰ
ਚਮਰਾੜ ਜਿਹਾ ਕਰਦੀ ਇਹ ਕਿਹੜਾ ਦੇ ਲੱਗਦਾ। ਵਾਹਿਗੁਰੂ ਸੱਚੇ ਪਾਤਸ਼ਾਹ।
ਹੁਣ ਆਪਾਂ ਕਰਦੇ ਹਾਂ ਜੀ ਸ਼ੁਰੂ। ਮੈਨੂੰ ਲੱਗਦਾ ਇਹਨੂੰ ਥੋੜਾ ਜਿਹਾ ਲਾ ਹੀ ਲਵੇ ਪਹਿਲਾਂ, ਥੋੜੇ ਜਿਹੇ ਆਟੇ ਨੂੰ ਲਾ ਕੇ, ਜਿਵੇਂ ਪੂੜਾ ਬਣਾਉਣ ਲੱਗੇ ਨਹੀਂ ਫੇਰਿਆ ਸੀ ਉਵੇਂ ਫੇਰ ਲਵੇ।
ਹੂੰ ਹੂੰ ਆਟੇ ਨਾਲ।
ਹਾਂ, ਫਿਰ ਨਹੀਂ ਨੀਚੇ ਨਹੀਂ ਚਿਪਕ ਜਾਂਦਾ।
ਦੇਖਦੀ ਹਾਂ ਤਰੀਕਾ ਕਰਕੇ ਇਹ ਵੀ।
ਹਾਂਜੀ, ਇਹ ਹੁਣ ਆਪਾਂ ਨੇ ਅੱਗ ਬਾਲ ਲਈ, ਕਿਉਂਕਿ ਅੱਗ ਦੁਬਾਰਾ ਦੁਬਾਰਾ ਬਾਲਣੀ ਪੈਂਦੀ ਹੈ ਜਿਹੜੀ।
ਤੇ ਆਪਣੀ ਪੀੜ੍ਹੀਆਂ ਉੱਚੀਆਂ ਵੀ ਤਾਂ ਕਰਕੇ ਬਹੁਤਾ ਨੀਵਾਂ ਹੋਣਾ ਪੈਂਦਾ।
ਨਾ, ਤੈਨੂੰ ਇਹ ਔਖਾ ਲੱਗਦਾ, ਠੀਕ ਹੈ।
ਨਹੀਂ, ਆਪਣੇ ਪਾਵੇ ਥੋੜੇ ਲੰਬੇ ਆ ਵੀ, ਮੈਂ ਦੇਖਿਆ ਪੀੜ੍ਹੀ ਥੋੜੇ ਜਿਹੇ ਤਾਂ ਨੀਚੇ ਹੁੰਦਾ ਨਾ, ਉਹ ਠੀਕ ਰਹਿੰਦੀ ਹੈ ਪੀੜ੍ਹੀ।
ਉਹਦਾ ਦੇਖ ਕੇ ਲੈ ਲਵੇ ਵੀ ਉੱਚੀ ਲੈਣੀ ਹੈ ਕਿ ਨੀਵੀਂ।
ਹਾਂ, ਇਹ ਇੰਨੇ ਇੰਨੇ ਨੇ ਪਾਵੇ ਹੋਣੇ ਚਾਹੀਦੇ ਨਹੀਂ।
ਜੇ ਛੋਟੀਆਂ ਲੱਤਾਂ ਹੋਣਗੀਆਂ।
ਜਾਂ ਐ ਹੁੰਦਾ ਨੀ ਕਈ ਉਹ ਨਹੀਂ ਹੋ ਜਾਂਦੀਆਂ ਢਿੱਲੀਆਂ, ਉਹ ਵੀ ਨੀਵੀਆਂ ਚਲੀਆਂ ਜਾਂਦੀਆਂ ਨੇ।
ਇਹ ਵੀ ਚੱਕੜੇ ਵੇਲਣੇ ਤੇ ਜਿਹੜਾ ਫਿਰ ਉੱਚਾ ਹੋ ਜਾਂਦਾ, ਨੀਵਾਂ ਹੋਣਾ ਨਹੀਂ ਬਹੁਤ ਔਖਾ ਹੋ ਜਾਂਦਾ। ਤਾਂ ਕਰਕੇ ਸੱਚ ਮੈਂ ਪੇੜਾ ਬੜਾ ਕੱਢ ਲਿਆ, ਦੋ ਦੋ ਚ ਪੈਣਾ ਹਨਾ, ਇੱਕ ਚ ਤਾਂ ਪੈਣਾ ਨਹੀਂ, ਛੋਟੇ ਪੇੜੇ ਚ ਪਊਗਾ ਦੋ, ਪਤਲਾ ਪਰੌਂਠਾ ਹੋਊਗਾ। ਜਿੰਨਾ ਮੋਟਾ ਪੇੜਾ ਲਵੋਗੇ ਉਨਾ ਹੀ ਮੋਟੀ ਰੋਟੀ।
ਹੂੰ ਮੰਮੀ ਨੇ ਆਪਣਾ ਮੰਜਾ ਡਾਲਿਆ ਜੀ ਛਾਂ 'ਚ, ਇੱਥੇ ਹੀ ਪ੍ਰਸ਼ਾਦਾ ਛਕ ਲੈਣਗੇ ਫਿਰ। ਉਹ ਡਾਲਿਆ ਉਹਨਾਂ ਨੇ।
ਮੰਮੀ ਤਾਂ ਪੱਖੇ ਨੀਚੇ ਘੱਟ ਜਾਂਦੇ ਆ ਕਹਿੰਦੇ ਚੱਕਰ।
ਹਾਂਜੀ, <laughs> ਠੀਕ ਹੈ ਜੀ।
ਮਾਸੀ ਆਏ ਤੇ ਮਾਸੀ ਕਹਿੰਦੇ ਇਹੋ ਜਿਹੀ ਮੰਜੀ ਮੈਂ ਲਵਾਂਗੀ।
ਪਹਿਲਾਂ ਆਪਾਂ ਨੇ ਦੋ ਪਤਲੀਆਂ ਪਤਲੀਆਂ ਰੋਟੀਆਂ ਵੇਲੀਆਂ ਨੇ ਜੀ, ਬਿਲਕੁਲ ਪਤਲੀਆਂ, ਛੋਟੇ ਜਿਹੇ ਪੇੜੇ ਦੀਆਂ। ਦੀਦੀ ਰੋਟੀ ਵੈਸੇ ਵੀ ਜਿਹੜੀ ਰੂਟੀਨ ਵਾਈਜ਼ ਹੁੰਦੀ ਹੈ ਉਹ ਵੀ ਛੋਟੀ ਹੋਈ ਹੁੰਦੀ ਹੈ।
ਦੇਖਾਂ ਕੀ ਲਾਗੇ ਉਵੇਂ ਜਿਵੇਂ ਪੂੜੇ ਲਾਉਂਦੇ ਤਵੇ ਤੇ ਤਵਾ ਭਰ ਗਿਆ ਨੀ।
ਪੇੜਾ ਬਾਅਦ ਚ ਪਾ ਦਾਂਗੇ।
ਮੈਨੂੰ ਲੱਗਦਾ ਅੱਗ ਲੱਗੂਗੀ ਇਹਨੂੰ।
ਹੂੰ ਕਿਉਂ ਨਾ ਹੋ ਗਿਆ ਨਾ, ਸੁੱਕ ਸੁਕਾ ਦੇ ਕੀ ਜਲ ਜੂਗਾ।
ਹੂੰ, ਬਹੁਤ ਸੋਹਣੀ ਹਵਾ ਚੱਲ ਰਹੀ ਹੈ ਜੀ, ਧੁੱਪ ਵੀ ਹੈਗੀ ਹੈ, ਹਵਾ ਵੀ ਹੈਗੀ ਹੈ। ਇਹ ਦੇਖੋ।
ਇੱਧਰੋਂ ਹੋ ਗਏ ਗਿੱਲੇ ਥੋੜੇ। ਵੈਸੇ ਤਾਂ ਬਣੀ ਬਣਾਈ ਹੋ ਜਾਂਦੀ ਹੈ ਰੋਟੀ, ਥੋੜੀ ਜਿਹੀ ਵੇਲਣੇ ਵਿੱਚ ਹੱਥ ਨਾਲ ਕਰ ਦੋ ਜਾਂ ਵੇਲਣੇ ਨਾਲ ਕਰ ਦੋ।
ਹਾਂ ਹਾਂ ਹਾਂ।
ਥੋੜਾ ਜਿਹਾ ਲਾ ਲਾਂਗੇ ਪਲੇਥਣ ਜਿਹਾ।
ਤੁਸੀਂ ਇੱਥੇ ਰਿਫਾਈਂਡ ਵੀ ਲਾ ਸਕਦੇ ਹੋ ਜੀ, ਅਸੀਂ ਦੇਸੀ ਘਿਓ ਯੂਜ਼ ਕੀਤਾ ਇਹਦੇ ਉੱਪਰ ਲਾਉਣ ਵਾਸਤੇ। ਇਹ ਦੇਖੋ ਜੀ, ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਂਦੀ ਆ।
ਫੁੱਲ ਗਿਆ ਪਰੌਂਠਾ,
ਬਹੁਤ ਜ਼ਿਆਦਾ ਸੋਹਣਾ ਪਰੌਂਠਾ ਬਣਿਆ ਮੂਲੀ ਵਾਲਾ। ਇਹ ਦੇਖੋ ਦੋਈ ਸਾਈਡ ਤੋਂ। ਹੁਣ ਆਪਾਂ ਇਹਨੂੰ ਤੁਹਾਨੂੰ ਵਿੱਚੋਂ ਸਟਫਿੰਗ ਦਿਖਾਉਂਦੇ ਆ ਇਹਦੀ ਕਰੀ ਹੋਈ।
ਥੋੜਾ ਜਿਹਾ ਠੰਡਾ ਹੋ ਜਾਊ।
ਥੋੜਾ ਜਿਹਾ ਠੰਡਾ ਹੋ ਜਾਵੇ।
ਘੀ ਚ ਹੋ ਗਿਆ ਇਹਨੂੰ ਹੈ, ਸੋਹਣਾ ਘੀ ਲੱਗ ਗਿਆ, ਦੇਸੀ ਘਿਓ ਹੋਇਆ ਇਹਦਾ।
ਹੂੰ
ਦਸ ਨੇ ਚੰਗੇ ਕਹਿੰਦੇ। ਇਹ ਵੀ ਅੱਠ ਸੌ ਰੁਪਏ ਨੂੰ ਹੋ ਰਿਹਾ ਦੇਸੀ ਘਿਓ।
ਹੂੰ।
ਆਪਣਾ ਤਾਂ ਚੱਲ ਘਰ ਦੇ ਕਰਕੇ ਨਹੀਂ ਪਤਾ ਲੱਗਦਾ, ਹੋਈ ਜਾਂਦਾ ਕਰੀਮਾਂ ਕਰੂਮਾਂ ਦਾ ਬੰਦਾ, ਚਲੋ ਚਲੀ ਜਾਂਦਾ ਕੰਮ ਖਾਣ ਪੀਣ ਦਾ।
ਆਪਾਂ ਐਵੇਂ ਵੇਲ ਵੀ ਸਕਦੇ ਆ, ਐਵੇਂ ਬਸ ਸਿੱਧਾ ਹੀ ਐ ਕਰ ਦੋ।
ਚਿਪਕ ਗਈ ਸਾਈਡਾਂ, ਸਾਈਡਾਂ ਚਿਪਕ ਗਈਆਂ ਇਹਦੀਆਂ।
ਹੂੰ ਹੂੰ
ਇਹ ਦੇਖੋ ਜੀ, ਇਹ ਦੂਜਾ ਪਰੌਂਠਾ ਆ ਗਿਆ। ਚਾਹ ਨਾਲ ਖਾਓ, ਲੱਸੀ ਨਾਲ ਖਾਓ, ਉਹ ਆਪਣੀ ਚੁਆਇਸ ਹੈ।
ਬਾਹਰ ਬਸ ਮੱਖੀਆਂ ਦੀ ਪ੍ਰੋਬਲਮ ਆ ਜਾਂਦੀ, ਹਵਾ ਤਾਂ ਸੋਹਣੀ ਲੱਗਦੀ ਹੈ।
ਹੂੰ
ਵਾਹਿਗੁਰੂ।
ਹਾਂਜੀ, ਐਨਕ ਇੱਧਰ ਪਈ ਆ ਬਰਾਂਡੇ ਵਾਲੇ ਮੰਜੇ 'ਚ। ਇਹ ਦੇਖੋ ਜੀ, ਇਹ ਦੂਜਾ ਪਰੌਂਠਾ ਵੀ ਬਣ ਕੇ ਬਹੁਤ ਸੋਹਣਾ ਤਿਆਰ ਹੋਇਆ। ਇਸੇ ਤਰ੍ਹਾਂ ਸਾਰੇ ਬਣਾ ਲਾਂਗੇ।
ਬਹੁਤ ਸੋਹਣੇ ਰੜ ਰਹੇ ਆ ਪਰੌਂਠੇ ਤਾਂ।
ਹੂੰ ਰੱਜ ਰੱਜ ਖਾਓ। ਲੈ ਜਾਓ ਮੰਮੀ ਤੁਸੀਂ ਤਾਂ।
ਮੱਖਣ ਲੈ ਲਓ ਚਾਹੇ ਕਰੀਮ ਲੈ ਲਓ, ਤੁਹਾਡੀ ਮਰਜ਼ੀ ਆ। ਵਾਲੀ ਵਾਲੇ ਦੁੱਧ ਦੀ। ਤੂੰ ਠੰਡਾ ਹੋਇਆ ਖਾਵਾਂਗੇ ਖੋਲ ਕੇ।
ਹਾਂਜੀ,
ਦੇਖ ਹਜੇ ਵੀ ਗਰਮ ਪਿਆ, ਦੇਖ ਲੈ ਬਹੁਤ ਗਰਮੀ ਚ ਹੈ ਨਾ। ਇਹਦੇ ਰੱਖ ਕੇ ਚੱਕਣੇ ਤੇ ਦੇਖਦੇ ਆ, ਇਹ ਟੁੱਟੂਗਾ।
ਐਨ ਚਿਪਕ ਗਿਆ ਨਾ।
ਹੂੰ
ਇਹ ਦੇਖੋ ਜੀ, ਕਿੰਨੀ ਸੋਹਣੀ ਇਹਦੀ ਸਟਫਿੰਗ ਹੋਈ ਹੈ। ਇਹ ਦੇਖੋ ਜੀ, ਇਹ ਇਹਦੀ ਸਟਫਿੰਗ ਹੈ, ਬਹੁਤ ਜ਼ਿਆਦਾ ਵਧੀਆ ਹੋਈ ਹੈ। ਚਲੋ ਠੀਕ ਹੈ ਜੀ, ਇਸ ਤਰ੍ਹਾਂ ਬਣਾ ਲੈਂਦੇ ਆ ਸਾਰੇ ਤੇ ਸਾਰੇ ਨਾਲ ਹੁੰਦੇ ਛਕ ਲੈਣਗੇ। ਗੁਰੂ ਮਹਾਰਾਜ ਸਭ ਦਾ ਭਲਾ ਕਰਨ, ਸਭ ਨੂੰ ਤੰਦਰੁਸਤੀਆਂ ਦੇਣ। ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ
ਲਿਆ ਰਹੀ ਮੰਮੀ ਪਲੇਟ?
ਮੰਮੀ ਲਿਆਵੇ ਮੱਖਣ ਮੁੱਖਣ ਧਰ ਕੇ, ਜੋ ਧਰਨਾ ਧਰ ਲਿਓ ਮੈਂ ਕਰੀਮ
ਦਹੀਂ ਲੈਣਾ, ਚਾਹ ਲੈਣੀ ਹੈ, ਕੀ ਲੈਣਾ?
ਰੱਖਾਂ।
ਚਾਹ ਲੈ ਲਿਓ।
ਚਾਹ ਲੈ ਲਾਂਗੇ, ਇੱਕੋ ਰੱਖੂੰਗਾ। ਕਿੰਨੀ ਜ਼ੋਰ ਨਾਲ ਬੋਲਦਾ।
ਮੱਖਣ ਮੰਮੀ ਕੋਲ ਵਾਧੂ ਹੀ ਆ ਰਿਹਾ ਹਾਂ।
ਮੰਮੀ ਲੈਣਗੇ ਜੀ ਮੱਖਣ ਨਾਲ, ਚਾਹ ਨਾਲ।
ਤਕਦੀਰਾਂ ਦੇ ਖੇਡ ਹੈ ਸਭ, ਸੌਦੇ ਤਕਦੀਰਾਂ ਦੇ।
ਹਾਂ, ਇਹ ਤਾਂ ਅਸੀਂ ਸਾਡੀ ਉਹ ਕਰੀ ਹੋਈ ਹੈ।
ਫਿਰ ਮੈਂ ਚਾਹ ਨਾਲ ਖਾ ਲੈਂਦੇ ਰੋਟੀ।
ਹਾਂਜੀ ਹਾਂਜੀ,
ਆ ਲੈ ਜਾਓ ਫਿਰ ਮੰਮੀ, ਆਹ ਮੱਖਣ ਆ ਜਾਣਗੇ।
ਚਾਹ ਆਪਾਂ ਅੰਦਰ ਗੈਸ ਤੇ ਕਰਦੇ ਹਾਂ ਜੀ, ਨਾਲ ਹੁੰਦੇ ਇਸ ਤਰ੍ਹਾਂ ਹੀ ਲੰਗਰ ਇਹ ਚੱਲੂਗਾ ਮੂਲੀ ਦੇ ਪਰੌਂਠੇ ਦਾ। ਠੀਕ ਹੈ ਜੀ, ਇਹ ਸਾਰੇ ਬਣਾ ਲਾਂਗੇ।